ਕਣਕ ਦਾ ਸ਼ੁਰੂਆਤੀ ਸਮੇਂ ਪੀਲਾ ਪੈਣਾ। ਕਣਕ ਦੇ ਪੀਲੇ ਪੈਣ ਦੇ ਮੁੱਖ ਕਾਰਨ ਖੁਰਾਕੀ ਤੱਤਾਂ ਦੀ ਘਾਟ, ਪਾਣੀ ਦੀ ਘੱਟ ਨਿਕਾਸੀ, ਖਰਾਬ ਮੌਸਮ, ਆਲਟਰਨੇਰੀਆ ਅਤੇ ਡਰੈਚਸਲੈਰਾ ਉੱਲੀਆਂ ਦਾ ਹਮਲਾ, ਸਿਸਟ ਨੀਮਾਟੋਡ ਦਾ ਹਮਲਾ ਆਦਿ ਹਨ। ਆਮ ਤੌਰ ਤੇ ਪੱਤੇ ਜਾਂ ਪੱਤਿਆਂ ਦੀਆਂ ਨੋਕਾਂ ਪੀਲੀਆਂ ਹੋ ਜਾਂਦੀਆਂ ਹਨ। ਪੱਤਿਆਂ ਉੱਤੇ ਚਟਾਕ ਜਾਂ ਦਾਗ ਜਿਹੇ ਨਜ਼ਰ ਆਉਂਦੇ ਹਨ। ਜ਼ਿੰਕ ਦੀ ਘਾਟ ਕਾਰਨ ਫਸਲ ਵੱਧਦੀ ਨਹੀਂ ਅਤੇ ਪੌਦੇ ਬੌਣੇ ਰਹਿ ਜਾਂਦੇ ਹਨ, ਪੱਤੇ ਪੀਲੇ ਹੋ ਜਾਂਦੇ ਹਨ ਅਤੇ ਵਿਚਕਾਰੋਂ ਫਟਣ ਲੱਗ ਜਾਂਦੇ ਹਨ। ਪੁਰਾਣੇ ਪੱਤਿਆਂ ਤੇ ਪੀਲਾਪਣ ਨਾਈਟ੍ਰੋਜਨ ਦੀ ਘਾਟ ਕਾਰਨ ਹੁੰਦਾ ਹੈ, ਜਦਕਿ ਨਵੇਂ ਪੱਤਿਆਂ ਵਿੱਚ ਇਹ ਲੱਛਣ ਗੰਧਕ ਦੀ ਘਾਟ ਕਾਰਨ ਹੁੰਦੇ ਹਨ। ਬਚਾਅ ਲਈ ਸਿਫਾਰਿਸ਼ਾਂ। ਸਰਦੀ, ਕੋਹਰੇ ਆਦਿ ਤੋਂ ਬਚਾਅ ਲਈ ਲੋੜੀਂਦੀ ਮਾਤਰਾ ਵਿੱਚ ਪਾਣੀ ਦਿਓ। ਹਲਕੀ ਮਿੱਟੀ ਵਿੱਚ ਪ੍ਰਤੀ ਏਕੜ 25 ਕਿਲੋਗ੍ਰਾਮ ਜ਼ਿੰਕ ਸਲਫੇਟ ਪਾਓ। ਇੱਕ ਵਾਰ ਕੀਤੀ ਗਈ ਵਰਤੋਂ ਅਗਲੇ 2-3 ਸਾਲਾਂ ਲਈ ਕਾਫੀ ਹੁੰਦੀ ਹੈ। ਗੰਧਕ ਦੀ ਘਾਟ ਨੂੰ ਦੂਰ ਕਰਨ ਲਈ ਪ੍ਰਤੀ ਏਕੜ 100 ਕਿਲੋਗ੍ਰਾਮ ਜਿਪਸਮ ਦੀ ਵਰਤੋਂ ਕਰੋ। ਨਾਈਟ੍ਰੋਜਨ ਦੀ ਘਾਟ ਲਈ 3% ਯੂਰੀਆ ਘੋਲ ਦਾ ਛਿੜਕਾਅ ਕਰੋ, 100 ਲੀਟਰ ਪਾਣੀ ਵਿੱਚ 3 ਕਿਲੋਗ੍ਰਾਮ ਯੂਰੀਆ। ਫਸਲ ਤੇ ਚੰਗੀ ਤਰ੍ਹਾਂ ਛਿੜਕਾਅ ਕਰਨ ਲਈ ਪ੍ਰਤੀ ਏਕੜ ਲਗਭਗ 300 ਲੀਟਰ ਪਾਣੀ ਵਰਤੋ। ਜੇ ਮਿੱਟੀ ਵਿੱਚ ਸਿਸਟ ਨੀਮਾਟੋਡ ਮੌਜੂਦ ਹਨ ਤਾਂ ਬਿਜਾਈ ਦੇ ਸਮੇਂ ਪ੍ਰਤੀ ਏਕੜ 13 ਕਿਲੋਗ੍ਰਾਮ ਕਾਰਬੋਫਿਊਰਾਨ 3G ਪਾਓ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।